ਅੱਜ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਨੌਸ਼ਹਿਰਾ ਮੱਝਾ ਸਿੰਘ ਵਿਖੇ ਨਵੇਂ ਬਣੇ ਆਮ ਆਦਮੀ ਪਾਰਟੀ ਦੇ ਦਫ਼ਤਰ 'ਚ ਦੂਸਰੀਆਂ ਪਾਰਟੀਆਂ 'ਚੋਂ ਆਏ ਲੋਕਾਂ ਨੂੰ ਸਰੋਪੇ ਪਾ ਕੇ ਆਮ ਆਦਮੀ ਪਾਰਟੀ 'ਚ ਸ਼ਾਮਿਲ ਕੀਤਾ। ਉੱਥੇ ਹੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਉਮੀਦਵਾਰ ਮਨਦੀਪ ਸਿੰਘ ਗਿੱਲ ਨੇ ਕਿਹਾ ਕਿ ਵੱਡੀ ਲੀਡ ਨਾਲ ਜਿੱਤ ਕੇ ਸੀਟ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਝੋਲੀ 'ਚ ਪਾਵਾਂਗੇ।
ਅ, ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ, ਮੈਨੂੰ ਮਾਣ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ, ਪਾਰਟੀ ਦੇ ਕੀਤੇ ਹੋਏ ਕੰਮਾਂ ਨੂੰ ਵੇਖ ਕੇ, ਪਾਰਟੀ ਦੀ ਇਮਾਨਦਾਰੀ ਨੂੰ ਵੇਖਦਿਆਂ ਹੋਇਆਂ ਤੁਸੀਂ ਦੇਖਿਆ ਹੋਊਗਾ ਧੜਾ ਧੜ ਜਿਹੜੇ ਪਰਿਵਾਰ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਸ਼ਾਮਲ ਵੀ ਉਦੋਂ ਹੋਇਆ ਜਾਂਦਾ ਜਦੋਂ ਇੱਕ ਅ, ਮੈਂ ਕਹਿ ਸਕਦਾ ਵੀ ਇੱਕ ਲੋਕਾਂ ਦੇ ਵਿੱਚ ਪ੍ਰਸ਼ੰਸਾ ਹੋਵੇ, ਨਹੀਂ ਤੇ ਨੈਗੇਟਿਵਿਟੀ ਨੂੰ ਕੋਈ ਜ਼ਿਆਦਾ ਤਵੱਜੋ ਨਹੀਂ ਲੋਕ ਦਿੰਦੇ। ਅੱਜ ਲੋਕਾਂ ਦੀ ਕਚਹਿਰੀ 'ਚ ਲੋਕਾਂ ਨੂੰ ਦੱਸ ਰਹੇ ਹਾਂ ਵੀ ਕੀਤੇ ਹੋਏ ਕੰਮਾਂ ਤੇ ਵੋਟ ਮੰਗ ਰਹੇ ਹਾਂ। ਅੱਜ ਮੈਂ ਮਾਣ ਨਾਲ ਇਹ ਗੱਲ ਕਹਿ ਸਕਦਾ ਵਾਂ ਵੀ ਜਿੱਥੇ ਵੀ ਜਾ ਰਹੇ ਹਾਂ ਮਾਣ ਸਤਿਕਾਰ ਮਿਲ ਰਿਹਾ। ਲੋਕ, ਮੈਂ ਧੰਨਵਾਦ ਕਰਦਾ ਕਿਉਂਕਿ ਇਹਨਾਂ ਜਗ੍ਹਾ ਤੇ ਅੱਜ ਤੱਕ ਇਹ ਸੰਮਤੀ ਦੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੈ, ਇਹ ਫਸਟ ਟਾਈਮ ਜਿਹੜੀ ਆਪਾਂ ਲੜਨ ਜਾ ਰਹੇ ਹਾਂ, ਫਸਟ ਟਾਈਮ। ਅੱਗੇ ਵੀ ਇਹਨਾਂ ਇਲੈਕਸ਼ਨਾਂ ਤੇ ਅਕਾਲੀ ਦਲ ਔਰ ਕਾਂਗਰਸ ਇਹੋ ਹੀ ਲੜਦੇ ਰਹੇ ਨੇ ਇਲੈਕਸ਼ਨਾਂ। ਇਹ ਪਹਿਲਾ ਮੌਕਾ ਮਿਲਿਆ ਆਮ ਆਦਮੀ ਪਾਰਟੀ ਨੂੰ। ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ ਵਾਂ ਵੀ ਜੇ ਆਪਾਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਦੇ ਵਿੱਚੋਂ, ਬਲਾਕ ਸੰਮਤੀ ਦੀ ਇਲੈਕਸ਼ਨ ਦੇ ਵਿੱਚੋਂ ਜੇ ਆਪਣੇ ਆਗੂਆਂ ਨੂੰ ਤਗੜਾ ਕਰਦੇ ਆ, ਤੇ ਮੈਂ ਇੱਕ ਗੱਲ ਕਹੂੰਗਾ, ਇੱਕ ਹੋਰ ਵਿਕਾਸ ਦੀ ਜਿਹੜੀ ਲਹਿਰ ਹੋਰ ਚੱਲੇਗੀ, ਇੱਕ ਹੋਰ ਜ਼ਿੰਮੇਵਾਰੀ ਦੀ ਲਹਿਰ ਜਿਹੜੀ ਚੱਲੇਗੀ, ਔਰ ਉਹ ਜਿਹੜੀ ਲਹਿਰ ਹੈ ਉਹ ਲੋਕਾਂ ਦੇ ਵਿੱਚ ਕੰਮ ਦੀ ਰਫ਼ਤਾਰ ਨੂੰ ਹੋਰ ਚਾਰ ਗੁਣਾ ਵਧਾਊਗੀ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੀ, ਮੇਰੀ ਕੋਸ਼ਿਸ਼ ਹੈ ਹਰ ਥਾਂ ਪਹੁੰਚ ਰਹੇ ਸਾਡੇ ਕੈਂਡੀਡੇਟ ਸਾਹਿਬ ਵੀ ਸਾਡੇ ਜਾ ਰਹੇ ਨੇ, ਮਨਦੀਪ ਜੀ ਔਰ ਨਾਲ ਮਿੱਤਰ ਮਾਨ ਜੀ ਨੇ ਸਾਡੇ, ਉਹ ਵੀ ਜਾ ਰਹੇ ਨੇ। ਸੋ ਕਹਿਣ ਦਾ ਭਾਵ ਸਾਡੀ ਕੋਸ਼ਿਸ਼ ਇਹੋ ਹੈ ਵੀ ਤਗੜੇ ਹੋ ਕੇ ਲੋਕਾਂ ਨੂੰ ਇਹੋ ਬੇਨਤੀ ਹੈ ਵੀ ਸਾਥ ਦਿਓ। ਜੇ ਸਾਡਾ ਸਾਥ ਦਿੰਦੇ ਆ ਤੇ ਸਾਡਾ ਹੌਸਲਾ ਹੋਰ ਵੱਧਦਾ ਤੇ ਹੋਰ ਵੱਧ ਚੜ੍ਹ ਕੇ ਅਸੀਂ ਮਿਹਨਤ ਕਰਾਂਗੇ। ਸੋ ਮੈਂ ਦਿਲ ਦੀ ਗਹਿਰਾਈ ਤੋਂ ਅੱਜ ਨੌਸ਼ਹਿਰਾ ਮੱਝਾ ਸਿੰਘ ਜਿਹੜਾ ਦਫ਼ਤਰ ਦਾ ਉਦਘਾਟਨ ਕੀਤਾ ਹੈ, ਉਹਦੇ ਵਾਸਤੇ ਵੀ ਮੈਂ ਸਾਰੇ ਲਾਗਲੇ ਪਿੰਡਾਂ ਨੂੰ ਵੀ ਮੁਬਾਰਕਾਂ ਦਿੰਦਾ, ਵਧਾਈ ਦਿੰਦਾ, ਕਿਉਂਕਿ ਅਕਸਰ ਕਈ ਵਾਰੀ ਕਿਸੇ ਨੇ ਕੋਈ ਪੈਨਸ਼ਨ ਲਵਾਉਣੀ ਹੋਵੇ, ਕਿਸੇ ਨੇ ਕੋਈ ਰਾਸ਼ਨ ਕਾਰਡ ਬਣਾਉਣਾ ਹੋਵੇ, ਕਈ ਵਾਰੀ ਦਫ਼ਤਰਾਂ 'ਚ ਜਾਂਦੇ ਨੇ, ਦਿੱਕਤਾਂ ਆਉਂਦੀਆਂ ਨੇ। ਹੁਣ ਇਹੋ ਬੇਨਤੀ ਹੈ ਵੀ ਉਹਨਾਂ ਨੂੰ ਦਫ਼ਤਰਾਂ 'ਚ ਜਾਣ ਦੀ ਲੋੜ ਨਹੀਂ, ਇਹ ਦਫ਼ਤਰ ਆਮ ਲੋਕਾਂ ਵਾਸਤੇ ਖੁੱਲ੍ਹਿਆ, ਜਿਹੜਾ ਵੀ ਆ ਕੇ ਆਪਣਾ ਕੰਮ ਕਰਾ ਕੇ ਜਾ ਸਕਦਾ ਹੈ।
ਦੇਖੋ ਜੀ, ਬੇਨਤੀ ਇਹੀ ਹੈ ਕਿ ਮੈਂ ਤਾਂ ਇੱਕ ਪਾਰਟੀ ਦਾ ਸੇਵਕ ਬਣ ਕੇ, ਇੱਕ ਸਿਪਾਹੀ ਬਣ ਕੇ ਹਮੇਸ਼ਾ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰਦਾ ਆ। ਜਿੱਥੇ ਮੇਰੇ ਨੇਤਾ ਜੀ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜੀ ਮੇਰੇ ਰਾਜਨੀਤਿਕ ਗੁਰੂ ਗੁਰੂ ਵੀ ਨੇ, ਇਹਨਾਂ ਨੇ ਜਿਵੇਂ ਜਿਵੇਂ ਮੈਨੂੰ ਗਾਈਡ ਕੀਤਾ, ਉਸੇ ਤਰ੍ਹਾਂ ਮੈਂ ਪਾਰਟੀ ਦੀ ਸੇਵਾ ਕਰਦਾ ਰਿਹਾ। ਸੋ ਜੇ ਉਹ ਜੋ ਮਾਣ ਜਿਹੜਾ ਵਾ ਇਸ ਨਿਮਾਣੇ ਨੂੰ ਦਿੱਤਾ, ਇਸ ਲਈ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਕਿ ਇਹਨਾਂ ਤੁਸੀਂ ਵਿਸ਼ਵਾਸ ਕੀਤਾ ਆ। ਪਰ ਇਸ ਗੱਲ ਦਾ ਨਾਲ ਦੇ ਨਾਲ ਵਾਅਦਾ ਕਰਦਾ ਕਿ ਜੇ ਤੁਸੀਂ ਵਿਸ਼ਵਾਸ ਕੀਤਾ ਹੈ, ਮੈਂ ਤੁਹਾਡੇ ਵਿਸ਼ਵਾਸ ਤੇ ਖਰਾ ਉਤਰਦਿਆਂ ਇਹ ਸੀਟ ਜਿਹੜੀ ਆ ਵੱਡੀ ਲੀਡ ਨਾਲ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਵਾਂਗਾ। ਸੋ ਇਹੀ ਮੇਰੀ ਬੇਨਤੀ ਹੈ।